ਮੈਂ ਚੀਜ਼ ਨਹੀਂ ਸੀ ਦੇਖਦਾ ਕੋਈ ਚੀਜ਼ ਜੇ ਕਿ ਪਈ ਆ ਮੈਂ ਨਹੀਂ ਦੇਖਣਾ ਯਾਰ ਇੰਨੇ ਮੁੱਲ ਦੀ ਐ ਇਹ ਯਾਰ ਇੰਨੇ ਮੁੱਲ ਦੀ ਐ ਮੈਂ ਬਈ ਵੇਚ ਦੇਣੀ ਕਿਉਂਕਿ ਮੈਨੇ ਚੱਟਾ ਦਿੰਦਾ ਸੀ ਖਤਮ ਹੋ ਗਿਆ ਸੀ ਮੈਂ 8-9 ਵਾਰ ਹੀ ਮੈਂ ਹੈਂਗ ਹੋਇਆ ਘਰੇ ਖਤਮ ਜਮਾ ਨੀਲਾ ਹੋ ਗਿਆ ਸੀ ਡਾਕਟਰਾਂ ਨੇ ਜਵਾਬ ਦਿੱਤਾ ਸੀ ਕਿ ਬਈ ਲੈ ਜਾਉ ਜਾ ਕੇ ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ ਜਿਵੇਂ ਕਿ ਸਰਕਾਰੀ ਦਫ਼ਤਰਾਂ ਚ ਆਮ ਲੋਕਾਂ ਲਈ ਤੱਕੇ ਬਾਦ ਇੰਤਜ਼ਾਮੀਆਂ ਖੱਜਲ ਖਵਾਰੀਆਂ ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ ਤਾਏ ਪਿਓ ਦਾਦੇ ਸਰਕਾਰੀ ਦਫ਼ਤਰਾਂ ਦੇ ਤੱਕੇ ਖਾਣ ਸ਼ਹੀਦ-ਏ-ਅਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸাকার ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ ਪੰਜਾਬ ਦੀ ਭਗਵੰਤਾਨ ਸਰਕਾਰ ਤੁਹਾਡੇ ਦਵਾਰ ਉਹ ਬੰਦੇ ਨੇ ਪਹਿਲੀ ਵਾਰ ਮੈਨੂੰ ਚਿੱਟੇ ਦਾ ਟੇਸਟ ਹੀ ਦਿਖਾਇਆ ਜੀ ਟੀਕਾ ਮੇਰੇ ਲਾਇਆ ਉਹ ਬੰਦੇ ਨੇ ਕਹਿੰਦਾ ਭਾਬਾ ਵਾ ਫਾਇਦੇ ਇੰਨੇ ਕਿ ਗਨਾਤੇ ਵੀ ਯਾਰ ਇਹੇ ਕਵਾਂਟਲ ਫੀਮ ਚੋਂ ਨਿਕਲਦਾ ਆਇਆ ਆਖਿਆ ਯਾਰ ਫੀਮ ਦਾ ਚਾਹੀ ਨਸ਼ਾ ਵੀ ਚੱਲ ਚੰਗਾ ਹੋਊਗਾ ਨਸ਼ਾ ਤੇ ਪਲਾਟ ਸੀਗਾ ਜੀ ਮੁਕਸਰ ਰੋਡ ਤੇ ਉਹ ਵੇਚਦਾ ਜੀ ਟਰੈਕਟਰ ਟਰਾਲੇ ਸੀਗੇ ਆਪਣੇ ਤਨ ਉਹ ਲੱਗੇ ਸੀਗੇ ਪੱਕੇ ਪੱਠੇ ਤੇ ਉਹ ਵੇਜਬੂਦ ਤੇ ਵਹੀਕਲ ਵੇਚਤੇ ਜੀ ਇੱਕ ਵਹੀਕਲ ਥਾਣੇ ਖੜਾ ਜੀ ਬੋਲਟ ਸੀਗਾ ਜੀ ਬੋਲਟ ਵੇਚਦਾ ਜੀ ਉੱਥੇ ਗੇਰਾਂ ਵਾਲਾ ਜੀ ਦੁਨੀਆ ਤੇ ਜੀ ਨਾ ਕੋਈ ਸੈਂਟਰ ਆ ਜਿਹੜਾ ਬੰਦੇ ਨੂੰ ਨਸ਼ਾ ਛਡਾ ਸਕੇ ਨਾ ਕੋਈ ਡਾਕਟਰ ਆ ਜੀ ਨਾ ਕੋਈ ਦਵਾਈ ਆ ਆ ਫੇਸਬੁੱਕ ਤੇ ਐਡਾ ਹੀ ਪਾਉਂਦੇ ਆ ਮੇਰਾ ਨਾਮ ਹਰਨੇਕ ਸਿੰਘ ਹੈ ਜੀ ਪਿੰਡ ਮੇਰਾ ਕਘਿਆਣਾ ਜੀ ਜ਼ਿਲ੍ਹਾ ਫਰੀਦਕੋਟ ਨਸ਼ਾ ਭਾਜੀ ਮੈਂ 7-8 ਸਾਲ ਕੀਤਾ ਜੀ ਨਸ਼ਾ ਵੀ ਕੋਈ ਮਾੜਾ ਮੋਟਾ ਨਸ਼ਾ ਨਹੀਂ ਜੀ ਚਿੱਟਾ ਕਰਦਾ ਸੀ ਮੈਂ ਟੀਕੇ ਲਾਉਂਦਾ ਸੀ ਬਾਈ ਤੇ ਦੋਸ ਮੇਰੀ ਕਹਿੰਦਾ ਭਾਵ ਇੱਥੋਂ ਤੱਕ ਹੋ ਚੁੱਕੀ ਸੀਗੀ ਵੀ ਮੈਂ ਚੀਜ਼ ਨਹੀਂ ਸੀ ਦੇਖਦਾ ਕੋਈ ਚੀਜ਼ ਜੇ ਕੋਈ ਪਈ ਆ ਮੈਂ ਨਹੀਂ ਦੇਖਣਾ ਯਾਰ ਇੰਨੇ ਮੁੱਲ ਦੀ ਆ ਇਹ ਯਾਰ ਇੰਨੇ ਮੁੱਲ ਦੀ ਆ ਮੈਂ ਬਈ ਵੇਚ ਦੇਣੀ ਕਿਉਂਕਿ ਮੈਨੂੰ ਚੱਟਾ ਦਿੰਦਾ ਸੀ ਮੈਂ ਜੋ ਕੋਈ ਚੀਜ਼ ਦੇਖਦਾ ਸੀ ਫੋਨ ਪਿਆ ਕੋਈ ਵੀਕਲ ਖੜਾ ਕੋਈ ਹੋਰ ਚੀਜ਼ ਪਈ ਮੈਨੂੰ ਚੱਟਾ ਦਿੰਦਾ ਵੀਰ ਇਹ ਚੀਜ਼ ਇੰਨੇ ਪੈਸਿਆਂ ਦੀ ਹੈਗੀ ਆ ਆ ਇਹ ਵੇਚ ਦੂੰਗਾ ਮੈਂ ਤੇ ਆ ਮੈਨੂੰ ਇੰਨੇ ਕ ਪੈਸੇ ਮਿਲ ਜਾਣਗੇ ਕਹਿੰਦਾ ਭਾਵ ਬਈ ਬਹੁਤ ਹੀ ਜ਼ਿਆਦਾ ਮੈਂ ਗਾਂ ਤਸ ਚੁੱਕਿਆ ਸੀਗਾ ਬਹੁਤ ਹੀ ਜ਼ਿਆਦਾ ਇੱਥੋਂ ਤੱਕ ਕਿ ਖਤਮ ਹੋ ਗਿਆ ਸੀ ਮੈਂ 8-9 ਵਾਰ ਹੀ ਮੈਂ ਹੈਂਗ ਖਤਮ ਜਮਾ ਨੀਲਾ ਹੋ ਗਿਆ ਸੀ ਡਾਕਟਰਾਂ ਨੇ ਜਵਾਬ ਦਿੱਤਾ ਸੀ ਕਿ ਬਈ ਲੈ ਜਾਓ ਜਾ ਕੇ ਖਤਮ ਆ ਜਾਵਾ ਕਹਾਣੀ ਇਹਦੀ 18ਵੇਂ ਸਾਲ ਚ ਮੈਂ ਲੱਗ ਗਿਆ 17ਵੇਂ ਚ ਮੈਂ ਸੈਕਟਾਂ ਸੁਕਟਾਂ ਪੀਣ ਲੱਗ ਗਿਆ ਸੀਗਾ 17ਵੇਂ ਚ ਤੱਕ ਮੈਂ 9ਵੀਂ 10ਵੀਂ ਚ ਪੜਦਾ ਸੀਗਾ ਬਈ ਤੇ ਸਾਡੇ ਸਕੂਲ ਗੇਮਾਂ ਹੋਈਆਂ ਤੇ ਨਾਲ ਉਥੇ ਮੁੰਡਾ ਕੋਈ ਨਾਲ ਸਮਾਨ ਲਾਉਂਦਾ ਸੀ ਉਹ ਗਾਂਧੀਆਂ ਨਾਲ ਮੁੰਡਿਆਂ ਦੇ ਜਾਵੜਿਆ ਨੈਰੋ ਸਟੇਡੀਅਮ ਗੇਮਾਂ ਹੋਈਆਂ ਤੇ ਉਹ ਬਈ ਟੀਕੇ ਲਾਉਂਦਾ ਸੀ ਮੁੰਡਾ ਪੰਨੀ ਤੇ ਲਾਉਂਦਾ ਕਿਉਂਕਿ ਉਹ ਟੀਕੇ ਨਾਲ ਹੀ ਟੀਕੇ ਵਾਲੇ ਨਾਲ ਮੇਰੀ ਸੰਗਤ ਹੋਈ ਤੇ ਉਹ ਸੰਗਤ ਹਿਸਾਬ ਨਾਲ ਫਿਰ ਉਹ ਟੀਕਾ ਹੀ ਉਹਨੇ ਮੈਨੂੰ ਸ਼ੁਰੂ ਕਰਵਾਤੀ ਉਸ ਬੰਦੇ ਨੇ ਕਹਿੰਦਾ ਭਾਬ ਜੀ ਪੰਨੀ ਤੇ ਲਾਉਂਦਾ ਹੁੰਦਾ ਤਾਂ ਮੈਂ ਵੀ ਪੰਨੀ ਤੇ ਲਾਉਣਾ ਸੀ ਉਹ ਬੰਦੇ ਨੇ ਪਹਿਲੀ ਵਾਰ ਮੈਨੂੰ ਚਿੱਟੇ ਦਾ ਟੇਸਟ ਹੀ ਦਿਖਾਇਆ ਜੀ ਟੀਕਾ ਮੇਰੇ ਲਾਇਆ ਉਹ ਬੰਦੇ ਨੇ ਕਹਿੰਦਾ ਭਾਬ ਫਾਇਦੇ ਇੰਨੇ ਕ ਗਨਾਤੇ ਵੀ ਯਾਰ ਇਹ ਕੁਆਂਟਲ ਫੀਮ ਚੋਂ ਨਿਕਲਦਾ ਆਇਆ ਆਖਿਆ ਯਾਰ ਫੀਮ ਦਾ ਸ਼ਾਈ ਨਸ਼ਾ ਵੀ ਚੱਲ ਚੰਗਾ ਹੋਊਗਾ ਨਸ਼ਾ ਤੇ ਪੰਜ ਕੁਆਂਟਲ ਫੀਮ ਚ 5 ਕਿਲੋ ਨਿਕਲਦਾ ਉਹ ਬੰਦੇ ਨੇ ਇੰਨਾ ਕ ਸਾਨੂੰ ਜੀ ਉੱਥੇ ਇਨਵੈਸਟ ਕਰਤਾ ਉਹਦੇ ਵਿੱਚ ਬਹੁਤ ਜ਼ਿਆਦਾ ਉਹ ਬੰਦੇ ਨੇ ਸਾਨੂੰ ਇੱਕ ਹਫਤਾ ਦੋ ਉੱਤੇ ਆਦੇ ਕੋਲੋਂ ਨਸ਼ਾ ਕਰਵਾਇਆ ਆਪਦੀ ਜੇਬ ਚੋਂ ਅਸੀਂ 1 ਰੁਪਿਆ ਨਹੀਂ ਘਰੋਂ ਲਾਇਆ ਜੀ ਕਹਿੰਦਾ ਭਾਬ ਉਹਦੀ ਹਫਤਾ ਤੱਕ ਕੀਤੀ ਇਨਵੈਸਟਮੈਂਟ ਉਹਨੂੰ 2 ਸਾਲ ਨਸ਼ਾ ਕਰਾ ਗਈ ਉਸ ਬੰਦੇ ਨੂੰ ਪੈਸੇ ਆਪ ਕਰਨੇ ਜੀ ਸਮਾਨ ਉਹਨੂੰ ਲਵਾਉਣਾ ਸਿਰਫ ਇੱਕ ਟੀਕਾ ਲਾਉਣ ਦੇ ਮਾਰੇ ਵੀ ਮੈਨੂੰ ਟੀਕਾ ਨਹੀਂ ਸਿਲਾਉਣਾ ਆਉਂਦਾ ਖੁਦ ਨੂੰ ਉਹ ਤੋਂ ਮੈਂ ਟੀਕਾ ਲਵਾਉਂਦਾ ਜੀ 2 ਸਾਲ ਉਹ ਬੰਦੇ ਨੂੰ ਚਿੱਟਾ ਕਰਾਇਆ ਪੈਸੇ ਦੀ ਤਾਂ ਭਾਜੀ ਕੋਈ ਸੀਮਾ ਨਹੀਂ ਗਈ ਜੀ ਐਂ ਜੋੜ ਲਈ ਤਾਂ ਬਹੁਤ ਕੁਝ ਅੰਗਵਾਜ ਗਿਆ ਜੀ ਨੇਰੇ ਚ ਤੇ ਪਲਾਟ ਸੀਗਾ ਜੀ ਮੁਕਸਰ ਰੋਡ ਤੇ ਉਹ ਵੇਚਦਾ ਜੀ ਟਰੈਕਟਰ ਟਰਾਲੇ ਸੀਗੇ ਆਪਣੇ ਤਨ ਉਹ ਲੱਗੇ ਸੀਗੇ ਪੱਕੇ ਪੱਠੇ ਤੇ ਉਹ ਵੇਜਬੂਦ ਤੇ ਵਹੀਕਲ ਵੇਚਦਾ ਜੀ ਇੱਕ ਵਹੀਕਲ ਥਾਣੇ ਖੜਾ ਜੀ ਬੁਲਟ ਸੀਗਾ ਜੀ ਬੁਲਟ ਵੇਚਦਾ ਜੀ ਪੁੱਠੇ ਗੇਰਾਂ ਵਾਲਾ ਜੀ ਤਾਂ ਥਾਂ ਥੋਂ ਕੁਛ ਨਹੀਂ ਕਹਿੰਦਾ ਭਾ ਛੱਡਾ ਜਿਹੜੀ ਚੀਜ਼ ਆਉਂਦੀ ਸੀ ਵੇਚ ਦਿੰਦਾ ਸੀ ਡਾੜੀ ਨੇ ਲੋਨ ਕਰਾਏ 6-7 ਲੱਖ ਦਾ 8 ਲੱਖ ਦਾ 10 ਲੱਖ ਦਾ ਉਹ ਲੋਨ ਲਾਣ ਵੀ ਸਭ ਮੇਰੇ ਜੀ ਗਈ ਸੈਂਟਰਾਂ ਚ ਫੀਸਾਂ ਗਈਆਂ ਸਭ ਕੁਝ ਸੈਂਟਰਾਂ ਕੰਗਾਲ ਕਰਤਾ ਹੀ ਬਿਲਕੁਲ ਸਾਨੂੰ ਜੀ ਆਪ ਵੀ ਨਸ਼ੇ 'ਚ ਇੱਥੋਂ ਤੱਕ ਰੜ ਚੁੱਕੇ ਸੀਗੇ ਵੀ ਕਈ ਵਾਰੀ ਤਾਂ ਜੇਬ 'ਚ 20 ਰੁਪਏ ਨੇ ਹੁੰਦੇ ਸੀਗੇ ਜਿਹੜੀ ਸਹੀ ਗੱਲ ਹੈ ਜੀ ਮੈਂ ਨੈਸ਼ਨਲ ਕਬੱਡੀ ਦਾ ਪਲੇਅਰ ਰਿਆ ਜੀ ਸਟੇਟ ਲੈਵਲ ਤੱਕ ਮੈਂ ਖੇਡਿਆ ਜੀ ਮੇਰੇ ਕੋਲ ਸਰਟੀਫਿਕੇਟ ਵੀ ਨੈਸ਼ਨਲ 'ਚੋਂ ਮੈਂ ਬਾਹਰ ਹੋ ਗਿਆ ਸੀਗਾ ਜੀ ਤੇ ਬੱਸ ਫਿਰ ਕਬੱਡੀ ਕਿੱਥੇ ਜਾਣੀ ਸੀ ਜਦੋਂ ਨਸ਼ੇ 'ਚ ਪੈ ਗਏ ਖਤਮ ਬੱਸ ਕਬੱਡੀ ਕਬੂਡੀ ਤੁਰਿਆ ਮਸਾ ਜਾਂਦਾ ਸੀਗਾ ਜੀ ਕਬੱਡੀ ਬੰਦਾ ਕਿੱਥੋਂ ਖੇਡ ਲੂਗਾ ਜੀ ਇਹ ਭਾਜੀ ਮੈਂ ਇਹ ਗੱਲ ਕਹਿਣੀ ਚਾਹਣਾ ਜਿੰਨੇ ਵੀ ਦਰਸ਼ਕ ਦੇਖ ਰਹੇ ਆ ਹੁਣ ਕਈ ਬੰਦੇ ਇਦਾਂ ਦੇ ਆ ਡੈਕਟ ਉਹਨਾਂ ਦੇ ਘਰ ਦੇ ਉਹਨਾਂ ਨੂੰ ਦੁਨੀਆ ਤੇ ਜੀ ਨਾ ਕੋਈ ਸੈਂਟਰ ਆ ਜਿਹੜਾ ਬੰਦੇ ਨੂੰ ਨਸ਼ਾ ਛਡਾ ਸਕੇ ਨਾ ਕੋਈ ਡਾਕਟਰ ਆ ਜੀ ਨਾ ਕੋਈ ਦਵਾਈ ਆ ਆ ਫੇਸਬੁੱਕ ਤੇ ਐਡਾ ਹੀ ਪਾਉਂਦੇ ਆ ਪਹਿਲੇ ਦਿਨ ਤੋਂ ਨਸ਼ਾ ਬੰਦ ਪਹਿਲੇ ਦਿਨ ਤੋਂ ਤੋੜ ਖਤਮ ਆਯੁਰਵੈਦਿਕ ਦਵਾਈ ਹੈ ਵੀ ਕਹਿੰਦਾ ਭਾਬਾ ਯਾਰ ਤੁਸੀਂ ਸਰੀਰਕ ਤੋੜ ਤਾਂ ਚੱਕ ਦੋਗੇ ਬੰਦੇ ਦੀ ਤੇ ਮਾਨਸਿਕ ਤੋੜ ਕਿਵੇਂ ਚੱਕੋਗੇ ਦਿਮਾਗ ਥੋੜੀ ਬਦਲ ਦੇਉਗੇ ਹੁਣ ਕਈ ਬੰਦੇ ਬਲੱਡ ਚੇਂਜ ਕਰਾ ਲੈਂਦੇ ਆ ਹੁਣ ਚਿਪਾਂ ਚਿਪਾਂ ਦੀ ਟੈਕਨੋਲੋਜੀ ਵਿੱਚ ਚਿਪ ਪਵਾ ਲੈਂਦੇ ਨਸ਼ਾ ਨਹੀਂ ਹੁੰਦਾ ਚਲੋ ਸਭ ਕੁਝ ਬਦਲਿਆ ਜਾਂਦਾ ਪਰ ਜਿਹੜਾ ਦਿਲ ਤੇ ਦਿਮਾਗ ਆਣਾ ਇਹ ਨਹੀਂ ਬਦਲਿਆ ਜਾਂਦਾ ਆਪਣਾ ਜੇ ਦਿਮਾਗ 'ਚ ਹੈਗਾ ਤਾਂ ਬੰਦੇ ਨੇ ਕਰਨਾ ਹੀ ਕਰਨਾ ਜੀ ਕੀੜਾ ਹੈਗਾ ਉਹ ਪਰ ਮੇਰੀ ਮਾਤਾ ਨੇ ਮੇਰੇ ਨਾਲ ਵਕਤ ਬਹੁਤ ਜਿਆਦਾ ਵੇਖਿਆ ਜੀ ਮਾੜਾ ਮੈਂ ਸੈਂਟਰ 'ਚ ਹੁੰਦਾ ਸੀਗਾ ਜੀ ਤੇ ਮੈਂ ਉੱਥੇ ਥੱਲੇ ਪੈਂਦਾ ਹੁੰਦਾ ਸੀ ਫਰਸ਼ ਜਿੰਨਾ ਚਿਰ ਮੈਂ ਸੈਂਟਰ 'ਚ ਰਹਾ ਮੇਰੀ ਮਾਤਾ ਥੱਲੇ ਪੈਂਦੀ ਰਹੀ ਘਰੇ ਬੈੱਡ ਤੋਂ ਉਹਨੇ ਥੱਲੇ ਵਿਛਾਣਾ ਉਹਨੇ ਕਿਹਾ ਮੇਰਾ ਪੁੱਤ ਥੱਲੇ ਪਿਆਊਗਾ ਤੇ ਮੈਂ ਵੀ ਥੱਲੇ ਹੀ ਪਾਉਂਗੀ ਇਸ ਤਰ੍ਹਾਂ ਦਾ ਉਹਨੇ ਵਕਤ ਗੁਜ਼ਾਰਿਆ ਜੀ ਮੈਨੂੰ ਪਿਆਰ ਇੰਨਾ ਕਿ ਜ਼ਿਆਦਾ ਉਹ ਕਰਦੀ ਆ ਜੀ ਤੇ ਉਹਨੇ ਕੱਲਾ ਕੱਲਾ ਜੀ ਸਾਡੇ ਘਰ ਦਾ ਨੂੰ ਬੁਲਾਉਣਾ ਹਟ ਗਿਆ ਤੂੰ ਇਹਦਾ ਸਾਥ ਦੇਣੀ ਹੈ ਵੀ ਛੱਡਦਾ ਤਾਂ ਹੈ ਨਹੀਂ ਨਸ਼ਾ ਤੇ ਉਹਨੇ ਉਮੀਦ ਨਹੀਂ ਹਾਰੀ ਉਹਨੇ ਆਖਿਆ ਸੀ ਵੀ ਇੱਕ ਦਿਨ ਇਹ ਬਹੁਤ ਮ ਵੱਡਾ ਬੰਦਾ ਬਣੂਗਾ ਤੇ ਇਹ ਨਸ਼ੇ ਤੋਂ ਵੀ ਬਾਹਰ ਆ ਜਾ ਉਹਨੇ ਉਮੀਦ ਨਹੀਂ ਛੱਡੀ ਵੀ ਮੈਂ ਉਹਨੂੰ ਛਡਵਾ ਕੇ ਹੀ ਰਹਿਣਾ ਉਹ ਇਸ ਤਰ੍ਹਾਂ ਕਹਿੰਦੀ ਸੀ ਵੀ ਨਸ਼ਾ ਇੱਕ ਬਿਮਾਰੀ ਆ ਤੇ ਇਹ ਪੇਸ਼ੈਂਟ ਆ ਉਹ ਮੈਨੂੰ ਐਜ਼ ਅ ਪੇਸ਼ੈਂਟ ਡੀਲ ਕਰਦੀ ਰਹੀ ਹੈ ਜੀ ਮੈਂ ਪੈਣਾ ਮੈਨੂੰ ਦੋ ਦੋ ਤਿੰਨ ਤਨਾਰੀ ਵੇਖ ਕੇ ਜਾਣਾ ਦੁੱਧ ਦੇਣਾ ਦਵਾਈ ਦੇਣੀ ਸਭ ਕੁਝ ਉਹਨੇ ਮੈਨੂੰ ਮਾਤਾ ਨੇ ਮੇਰੀ ਨੇ ਪ੍ਰੋਵਾਈਡ ਮੈਨੂੰ ਬੈੱਡ ਤੇ ਕਰਨਾ ਪੁੱਤ ਜੇ ਕੋਈ ਚੀਜ਼ ਵੀ ਮੰਗਾਉਣੀ ਆ ਮੈਂ ਮੁੰਡੇ ਨੂੰ ਘੱਲ ਕੇ ਮੰਗਵਾ ਦਿੰਨੀ ਪਰ ਤੂੰ ਬਾਹਰ ਨਹੀਂ ਜਾਣਾ ਇੱਥੋਂ ਤੱਕ ਉਹਨੇ ਮੇਰਾ ਸਾਥ ਦਿੱਤਾ ਅੱਜ ਵੀ ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਹਜੇ ਫਸੇ ਹੋਏ ਹਾਂਜੀ ਹਾਂਜੀ ਕਰਦੇ ਨੇ ਨਸ਼ਾ ਹਾਂਜੀ ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ ਠੀਕ ਹੈ ਮੇਰਾ ਵੀਰੇ ਉਹਨਾਂ ਨੂੰ ਇਹੀ ਮੈਸੇਜ ਆ ਵੀ ਬਾਈ ਇਹ ਆਪਾਂ ਜੇ ਸਰਕਾਰਾਂ ਦੇ ਰਵੇ ਵੀ ਸਰਕਾਰ ਬੰਦ ਕਰ ਦੂਗੀ ਨਸ਼ਾ ਕਿਥੋਂ ਮਿਲੇ ਹੀ ਨਾ ਤਾਂ ਬੰਦਾ ਨਸ਼ਾ ਕਰੂ ਵੀ ਨਾ ਇਹ ਬਾਈ ਤੁਹਾਨੂੰ ਆਪ ਨੂੰ ਬਦਲਣਾ ਪੈਣਾ ਸਰਕਾਰਾਂ ਆਪਦੇ ਲੈਵਲ ਤੇ ਚਲੋ ਕਰਨ ਗਿਆ ਜਾਂ ਨਹੀਂ ਕਰਨ ਗਿਆ ਜਾਂ ਕਰ ਰਹੀਆਂ ਉਹ ਆਪਾਂ ਨਹੀਂ ਕਹਿ ਸਕਦੇ ਬਟ ਤੁਹਾਨੂੰ ਨਸ਼ੇ ਨੂੰ ਆਪ ਅਵੋਇਡ ਕਰਨਾ ਪੈਣਾ ਨਸ਼ਾ ਵੀਰੇ ਇੱਕ ਬਿਮਾਰੀ ਆ ਇਹਦਾ ਇਲਾਜ ਵੀ ਹੈਗਾ ਠੀਕ ਆ ਇਹਦਾ ਇਲਾਜ ਥੋੜਾ ਦੈਲਾ ਤੇ ਦਵਾਈ ਥੋੜਾ ਮਾਨਾ ਆ ਦੇ ਮਨ ਦੀ ਰੂਹ ਦੀ ਦਵਾਈ ਨਾਲ ਬੰਦਾ ਠੀਕ ਹੋ ਸਕਦਾ ਜੇ ਕਹਿ ਦੇ ਡਾਕਟਰਾਂ ਨੂੰ ਇੰਨੇ ਪੈਸੇ ਪਟ ਲਗੇ ਇੱਥੇ ਸੈਂਟਰ ਕੱਟ ਲਗੇ ਮੈਂ ਵੀ 8-9 ਸੈਂਟਰ ਕੱਟੇ ਆ ਕਿਸੇ ਸੈਂਟਰ ਨੇ ਨਹੀਂ ਮੈਨੂੰ ਛਡਵਾਇਆ ਸੈਂਟਰੋ ਆ ਕੇ ਮੇਜਾ ਦੇ ਲੱਗਦਾ ਸੀ ਕਿਉਂਕਿ ਆਪਣੇ ਪੰਜਾਬ ਦੇ ਸੈਂਟਰਾਂ ਦਾ ਬਹੁਤ ਮੰਦਾ ਹਾਲ ਆ ਤੇ ਇਹ ਬਈ ਛੱਡਿਆ ਜਾ ਸਕਦਾ ਐਡੀ ਵੱਡੀ ਨਹੀਂ ਗੱਲ ਜੇ ਬਿਮਾਰੀ ਆ ਤੇ ਦਾ ਇਲਾਜ ਵੀ ਹੈਗਾ ਤੇ ਇਸ ਤਰ੍ਹਾਂ ਕਰਕੇ ਤੁਸੀਂ ਆਪਦੇ ਮਾਪਿਓ ਨੂੰ ਸੁਣੋ ਵੀ ਕੀ ਕਹਿਣਾ ਚਾਹੁੰਦੇ ਤੁਹਾਨੂੰ ਠੀਕ ਹੈ ਕਈ ਬੰਦੇ ਆ ਕੇ ਕਹਿੰਦੇ ਵੀ ਯਾਰ ਅਸੀਂ ਨਸ਼ਾ ਕਰਦੇ ਆਂ ਸਾਨੂੰ ਆ ਕੇ ਕਹਿੰਦੇ ਮੈਂ ਨਸ਼ਾ ਕਰਦੇ ਆਂ ਸਾਨੂੰ ਕਦੇ ਘਰਦਿਆਂ ਨੇ ਆ ਨਹੀਂ ਪੁੱਛਿਆ ਵੀ ਅਸੀਂ ਨਸ਼ਾ ਕਿਉਂ ਕਰਦੇ ਆਂ ਸੀਐਮ ਭਗਵੰਤ ਮਾਨ ਜੀ ਹੋਰਾਂ ਨੇ ਕਿਹਾ ਸੀਗਾ ਵੀ ਜੇਕਰ ਕੋਈ ਇਸ ਰਾਹ ਤੋਂ ਮੁੜ ਕੇ ਬੰਦੇ ਸੁਧਰਨਗੇ ਬਿਨਵਾ ਸੈਂਟਰ ਬਣਾਉਂਗਾ ਬੰਦੇ ਛੱਡਣਗੇ ਨਸ਼ਾ ਤੇ ਉਹਨਾਂ ਨੂੰ ਅਸੀਂ ਐਜ਼ ਅ ਕਾਉਂਸਲਰ ਜੋਬ ਦੇਵਾਂਗੇ ਜਾਂ ਕੋਈ ਹੋਰ ਸਰਕਾਰੀ ਜੋਬ ਦੇਵਾਂਗੇ ਵੀ ਕਹਿੰਦਾ ਭਾਵ ਉਹਨਾਂ ਦਾ ਭਵਿੱਖ 'ਚ ਸਾਥ ਦੇਵਾਂਗੇ ਅਸੀਂ ਬਈ ਹੁਣ ਯਾਰ ਮੈਂ ਜੀ 1 ਸਾਲ ਤੇ ਮੈਨੂੰ 9 ਮਹੀਨੇ ਹੋ ਚੁੱਕੇ ਆ ਬਿਲਕੁਲ ਕਲੀਨ ਆ ਮੈਂ ਕੋਈ ਨਿਸ਼ਾਨੀ ਨਹੀਂ ਹੈ ਜੇ ਆਪਦਾ ਪਰਿਵਾਰ ਚ ਰਹਿਣਾ ਖੇਤ ਦਾ ਉਹਦਾ ਕੰਮ ਕਰਦਾ ਜੀ ਹੁਣ ਮੇਰਾ ਕੋਈ ਰੁਜ਼ਗਾਰ ਮਾੜਾ ਮੋਟਾ ਮੁਰਗੀਖਾਨਾ ਬਣਾਇਆ ਦੁੱਧ ਦਾ ਕੰਮ ਗਾਵਾਂ ਗੋਮਾਂ ਦਾ ਦੁੱਧ ਦਪਾਈਦਾ ਹਾਂ ਬਟ ਜੇ ਸੀਐਮ ਮਾਨ ਸਾਹਿਬ ਜਾਂ ਪੰਜਾਬ ਸਰਕਾਰ ਸਾਡਾ ਸਾਥ ਦਵੇ ਕੋਈ ਸਰਕਾਰੀ ਨੌਕਰੀ ਮੈਨੂੰ ਦਵੇ ਤਾਂ ਮੈਂ ਇੱਕ ਗੱਲ ਕਹਿਣਾ ਜੀ ਜੇ ਮੈਂ ਰੋਟੀ ਪਾ ਗਿਆ ਤਾਂ ਤਿੰਨ ਚਾਰ ਮੈਂ ਬੰਦੇ ਜ਼ਰੂਰ ਰੋਟੀ ਪਾਉਂਗਾ ਤੇ ਆਪਦੀ ਜੇ ਮੈਨੂੰ ਕੋਈ ਵੀ ਜੌਬ ਦਿੱਤੀ ਐਜ਼ ਅ ਕਾਉਂਸਲਿੰਗ ਵਾਲੀ ਜੌਬ ਦਿੱਤੀ ਕੋਈ ਵੀ ਮੈਨੂੰ ਜੌਬ ਦਿੱਤੀ ਪੂਰੀ ਮੈਂ 100% ਆਪਦੀ ਜੌਬ ਨਿਭਾਉਂਗਾ ਜੀ ਪੂਰੀ ਮੈਂ ਵਾਹ ਲਾ ਦੂੰਗਾ ਹੁਣ ਅਸੀਂ ਹੁਣ ਸਮਾਜ ਦੀ ਗੱਲ ਮੰਨੀ ਸਰਕਾਰਾਂ ਦੀ ਗੱਲ ਮੰਨੀ ਵੀ ਕਹਿੰਦਾ ਭਾਬ ਵੀ ਤੁਸੀਂ ਛੱਡੋ ਅਸੀਂ ਹੁਣ ਛੱਡਿਆ ਹੁਣ ਸਾਡਾ ਸਰਕਾਰ ਸਾਥ ਦਵੇ ਜੀ ਜੇ ਹੁਣ ਸਰਕਾਰ ਸਾਡਾ ਸਾਥ ਦਊਗੀ ਸਮਾਜ ਲਈ ਇੱਕ ਬਹੁਤ ਵੱਡੀ ਸੇਧ ਮਿਲੂਗੀ ਵੀ ਯਾਰ ਉਹਨੇ ਨਸ਼ਾ ਛੱਡਿਆ ਸੀਗਾ ਉਹਨੂੰ ਸਰਕਾਰ ਨੇ ਉਹਦੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਉਹਨੂੰ ਸਰਕਾਰੀ ਨੌਕਰੀ ਦੇਤੀ ਇਹ ਬਹੁਤ ਹੀ ਵੱਡੀ ਗੱਲ ਜਾਊਗੀ ਸੀਐਮ ਮਾਨ ਸਾਹਿਬ ਜੇ ਸੋਚਣ ਵੀ ਇਹ ਬੰਦੇ ਨੂੰ ਯਰਵੇਂ ਜੇ ਨੌਕਰੀ ਦੇ ਦਿਆਂ ਤੇ ਕਿੰਨੇ ਲੋਕਾਂ ਤੱਕ ਗਾਂ ਇਹ ਸਨੇਹਾ ਪਹੁੰਚੂਗਾ ਵੀ ਯਾਰ ਜੇ ਬੰਦਾ ਛੱਡ ਕੇ ਵੀ ਬੰਦਾ ਸਟੈਂਡ ਹੋ ਸਕਦਾ ਐਡੀ ਗੱਲ ਨੇ ਵੀ ਬੰਦਾ ਭਰਤੀ ਹੋਊਗਾ ਪੰਜਾਬ ਪੁਲਿਸ ਚ ਹਜ਼ਾਰਾਂ ਮੀਚੇ ਇਹੀ ਸਰਕਾਰੀ ਨੌਕਰੀਆਂ ਹੈਗੀਆਂ ਧੰਨਵਾਦ ਜੀ ਬਹੁਤ ਬਹੁਤ ਕਿਹੜਾ ਪਿੰਡ ਹੈ ਔਰ ਕੀ ਕਹਿਣਾ ਚਾਹੋਗੇ ਤੁਹਾਡਾ ਪੁੱਤਰ ਇਹਨੇ ਨਸ਼ਾ ਛੱਡਿਆ ਨਸ਼ਾ ਤਾਂ ਜੀ ਕੀ ਤੁਹਾਨੂੰ ਦੱਸੀਏ ਬੜੇ ਬਰਬਾਦ ਤੇ ਬੜੇ ਅਸੀਂ ਦੁੱਖ ਭਰਿਆ 7 ਸਾਲ ਵਾਸਤੇ ਬੜਾ ਮਗਰ ਮਗਰ ਫੇਰ ਰੋਣਾ ਵੀ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ ਜਦੋਂ ਸੈਂਟਰ ਵਾਲਿਆਂ ਨੂੰ ਚੁਕਾ ਦੇਣਾ ਫੇਰ ਰੋਣਾ ਅਸੀਂ ਵੀ ਪਤਾ ਨਹੀਂ ਕੀ ਹੋਊ ਉਹਦੇ ਨਾਲ ਕੰਜਰਣਾ ਕੀ ਨਾ ਹੋਊਗਾ ਮਗਰੋਂ ਚਿੰਤਾ ਤੇ ਬੁਰਾ ਹਾਲ ਰਹਿੰਦਾ ਹੀ ਰੋਟੀ ਨਹੀਂ ਚੱਜਣਾ ਕੱਢੀ ਨਾ ਚੱਜ ਨਾ ਸੁੱਤੇ ਸਾਂ ਹੁਣ ਜਾ ਅਸੀਂ ਸੌਣ ਲੱਗੇ ਆ ਕੋਈ ਚੀਜ਼ ਵੇਚ ਕੋ ਸੈਂਟਰ ਵਾਲਿਆਂ ਨੂੰ ਭਾਰ ਕੁਝ ਕਿਹੜੇ ਭਾਰ ਕੋਈ ਦੱਸ ਨਹੀਂ ਸਕਦੇ ਤੁਹਾਨੂੰ ਜੇ ਤਾਂ ਕੋਈ ਹਸਾਬ ਕਿਤਾਬ ਹੋਵੇ ਤਾਂ ਦੱਸ ਦਈਏ ਪੈਸੇ ਦਾ ਤਾਂ ਪਤਾ ਹੀ ਨਹੀਂ ਕਿੰਨਾ ਕੁ ਜੜ ਗਿਆ ਅਮੀਰ ਸੀ ਕੀ ਤੁਹਾਡਾ ਪਤਾ ਨਹੀਂ ਨਹੀਂ ਮੀਂਦ ਸੀ ਨਹੀਂ ਮੀਂਦ ਸੀ ਬੇਬਾਸ਼ ਆਵਦੀ ਆਪ ਕੋਈ ਤਰਕ ਵੱਜੀ ਇਹਨੂੰ ਰੱਬ ਜਾਣੇ ਕੀ ਨਹੀਂ ਵੱਜੀ ਕੀ ਬੱਜੀ ਅਸੀਂ ਇਹਦੇ ਕੋਲੇ ਰੋਂਦੇ ਵੀ ਹੁੰਦੇ ਸਾਂ ਕੋਲੇ ਡਿੱਗਦੇ ਵੀ ਹੁੰਦੇ ਸਾਂ ਬਹੁਤ ਕੁਝ ਅਸੀਂ ਕਰਦੇ ਰਹੇ ਫਿਰ ਅਸੀਂ ਰੱਬ ਦਾ ਬੜਾ ਸ਼ੁਕਰ ਕਰਨਾ ਵੀ ਰੱਬਾ ਇਹਨੂੰ ਕਿਵੇਂ ਨਾ ਕਿਵੇਂ ਕਾਢੇ ਇਸ ਕੰਮ ਚੋ ਰੱਬਾ ਕਿਵੇਂ ਨਾ ਕਿਵੇਂ ਕਾਢੇ ਰੱਬ ਜਾਣੇ ਵੀ ਰੱਬ ਨੇ ਮੰਨੀ ਇਹਨੇ ਆ ਵੀ ਬਹੁਤ ਕੋਸ਼ਟ ਜਦੋਂ ਇਹਨੂੰ ਪਤਾ ਲੱਗ ਗਿਆ ਨਾ ਕਿ ਮੇਰੇ ਘਰ ਦੀਆਂ ਦੀਆਂ ਹਾਲਾਤ ਆ ਫਿਰ ਇਹ ਕੁਝ ਮੋੜਨ ਲੱਗਾ ਹੁਣ ਪਰੋਸਾ ਹੋ ਗਿਆ ਸਾਨੂੰ ਤਾਂ ਹੁਣ ਪਰੋਸਾ ਬਈ ਉਹਨੂੰ ਇਹ ਪਤਾ ਲੱਗਿਆ ਵੀ ਕੰਮ ਫੇਰ ਕਰਨ ਲੱਗਿਆ ਖੇਤ ਦੇ ਵਿੱਚ ਕੰਮ ਵੀ ਕਰਦਾ ਪੈਸੇ ਵੀ ਜਿੰਨੇ ਦੇ ਦਈਏ ਉਹਨਾਂ ਦਾ ਲਿਆ ਕੇ ਹਿਸਾਬ ਕਿਤਾਬ ਦਿੰਦਾ ਹਾਂ ਬੋਲਟ ਆਪਦੀ ਕਮਾਈ ਚੋਂ ਲਿਆਈ ਸਰ ਇਹ ਕੀ ਵੀ ਇੰਨੇ ਮੈਂ ਖਰਚ ਲਿਆ ਆ ਪਾਪਾ ਮੇਰੇ ਕੋਲੇ ਵੱਧ ਗਿਆ ਇੱਥੇ ਮੈਂ ਲਾਏ ਆ ਇੱਥੇ ਨਹੀਂ ਲਾਏ